ਹਾਂਜੀ, ਆਲ ਓਵਰ 5 ਮੀਟਰ ਨੈਚੁਰਲ ਕਰੇਪ ਦਾ ਸੂਟ ਰਹੇਗਾ, ਫੁੱਲ ਹੈਵੀ ਵਰਕ ਆ। ਦੁਪੱਟਾ ਇਸ ਦੇ ਨਾਲ ਹੈਵੀ ਵਰਕ ਵਾਲਾ ਮਿਲੇਗਾ, ਫੋਰ ਸਾਈਡ ਲੈਸ ਲੱਗੀ ਹੋਏਗੀ, 240 ਦੀ ਕੱਟ ਰਹੂਗੀ। ਇਹਨਾਂ ਸੂਟਾਂ ਦਾ ਪ੍ਰਾਈਸ ਰਹੇਗਾ 2980, ਫ੍ਰੀ ਸ਼ਿਪਿੰਗ ਆਲ ਇੰਡੀਆ। ਮੇਰਾ WhatsApp number mention ਆ, ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਰਡਰ ਪਲੇਸ ਕਰ ਸਕਦੇ ਹੋ। ਓਪਨ ਪਿਕ ਵੀ ਆਪਾਂ ਐਡ ਕੀਤੀ ਹੋਈ ਆ। ਇਹ ਵਾਲੇ ਰਹਿਣਗੇ ਆਪਣੇ ਕੋਲ ਮੈਚਿੰਗ ਸੂਟ ਰਹਿਣਗੇ। ਸ਼ਰਟ ਰਹੇਗੀ 170 ਵੱਡੇ ਪਣੇ ਦੀ ਪ੍ਰਿੰਟਡ, ਬਾਟਮ ਇਸ ਦੇ ਨਾਲ ਪਲੇਨ ਰਹੇਗੀ ਵੱਡੇ ਪਣੇ ਦੀ 2 ਮੀਟਰ ਦੀ, 450 ਫ੍ਰੀ ਸ਼ਿਪਿੰਗ ਚ ਬਾਈ ਕਰ ਸਕਦੇ। ਨੈਕਸਟ ਆਪਣੇ ਕੋਲ ਪਿਓਰ ਵਿਸਕੋਸ ਔਰਗੈਂਜ਼ਾ ਦੀ ਸ਼ਰਟ ਰਹੇਗੀ, ਵਰਕ ਹੋਇਆ, ਔਰਗੈਂਜ਼ਾ ਦਾ ਦੁਪੱਟਾ ਰਹੇਗਾ ਵਰਕ ਵਾਲਾ, ਫੋਰ ਸਾਈਡ ਵਰਕ ਹੈ। ਇਸ ਦੇ ਨਾਲ ਜੋ ਬਾਟਮ ਮਿਲੇਗੀ ਟੈਬੀ ਦੀ 3 ਮੀਟਰ ਦੀ। ਬਹੁਤ ਹੀ ਜ਼ਿਆਦਾ ਪਾਰਟੀ ਵੇਅਰ ਸੋਹਣਾ ਸੂਟ ਆ। ਇਹਨਾਂ ਸੂਟਾਂ ਦਾ ਪ੍ਰਾਈਸ ਰਹੇਗਾ 2399, free shipping. Cash on delivery ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਨੈਕਸਟ ਵਿਸਕੋਸ ਔਰਗੈਂਜ਼ਾ ਸ਼ਰਟ ਰਹੇਗੀ, ਵਰਕ ਹੋਇਆ ਸ਼ਰਟ ਤੇ ਨਾਲ ਟੈਬੀ ਸਿਲਕ ਦੀ ਬਾਟਮ ਰਹੇਗੀ, ਦੁਪੱਟਾ ਰਹੇਗਾ ਚਨੌਨ ਦਾ। ਪ੍ਰਾਈਸ ਰਹੇਗਾ ਇਹਨਾਂ ਸੂਟਾਂ ਦਾ 1990, ਫ੍ਰੀ ਸ਼ਿਪਿੰਗ। ਇਹ ਵੀ ਸੂਟ ਬਾਈ ਕਰ ਸਕਦੇ ਹੋ। ਨੈਕਸਟ ਦੁਪੱਟਾ ਸੂਟ ਰਹਿਣਗੇ। ਸ਼ਰਟ ਰਹੇਗੀ ਕੈਮਰਿਕ ਕਾਟਨ ਦੀ, ਡਿਜੀਟਲ ਪ੍ਰਿੰਟ, 2.5 ਮੀਟਰ ਦੁਪੱਟਾ ਇਸ ਦੇ ਨਾਲ ਕੋਟਾ ਡੋਰੀਏ ਦਾ 2.5 ਮੀਟਰ, ਪੈਚ ਵਰਕ ਐਮਬ੍ਰੋਇਡਰੀ ਹੋਈ ਆ। ਬਾਟਮ ਇਸ ਦੇ ਨਾਲ ਰਹੇਗੀ 2.5 ਮੀਟਰ ਪਲੇਨ ਕੈਮਰਿਕ ਕਾਟਨ ਦੀ। ਇਹਨਾਂ ਸੂਟਾਂ ਦਾ ਪ੍ਰਾਈਸ ਰਹੇਗਾ 750, ਫ੍ਰੀ ਸ਼ਿਪਿੰਗ। ਜੋ ਵੀ ਤੁਹਾਨੂੰ ਇਸ ਵੀਡੀਓ ਵਿੱਚ ਸੂਟ ਪਸੰਦ ਆਉਂਦਾ, ਤੁਸੀਂ ਬਾਈ ਕਰ ਸਕਦੇ ਹੋ। ਮੇਰਾ WhatsApp number mention ਆ, ਉਸ ਤੇ ਸਕਰੀਨਸ਼ਾਟ ਸੈਂਡ ਕਰਕੇ। ਨੈਕਸਟ ਹੈ ਜੀ, ਜਾਰਜਟ ਦਾ ਸੂਟ ਰਹੇਗਾ। ਇਸ ਤੇ ਫੈਂਸੀ ਥ੍ਰੈਡ ਵਰਕ ਹੋਇਆ, ਬਾਜ਼ੂ ਤੇ ਵੀ ਵਰਕ ਰਹੇਗਾ, ਬਾਟਮ ਤੇ ਵੀ ਵਰਕ ਰਹੇਗਾ। 2.25 ਮੀਟਰ ਦਾ ਦੁਪੱਟਾ ਰਹੇਗਾ ਲੈਸ ਵਾਲਾ, 699 ਫ੍ਰੀ ਸ਼ਿਪਿੰਗ 'ਚ ਬਾਈ ਕਰ ਸਕਦੇ ਹੋ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਔਰ ਚੈਨਲ ਤੇ ਨਵੇਂ ਤਾਂ ਪਲੀਜ਼ ਚੈਨਲ ਨੂੰ subscribe ਜ਼ਰੂਰ ਕਰਨਾ। Thank you ਜੀ।